ਜਾਂ ਆਏ ਦਿਨ ਤੁਸੀਂ ਆਪਣੇ ਪੇਜ ਤੇ ਵੀ ਪੋਸਟ ਕਰਦੇ ਰਹਿੰਦੇ ਆ।
ਜੀ।
ਤੁਸੀਂ ਜਿਹੜੇ ਨਵੇਂ ਵੀਜ਼ਾਸ ਆਉਂਦੇ ਆ ਉਹ ਪੋਸਟ ਕਰਦੇ ਆ, ਲੇਕਿਨ ਬੜੀ ਵਾਰ ਕਈ ਹੋਰ ਥਾਵਾਂ ਤੇ ਅਸੀਂ ਦੇਖਦੇ ਆ ਕਿ ਵੀਜ਼ਾ ਮਹੀਨਾ ਪੁਰਾਣਾ ਹੁੰਦਾ, ਉਹਨੂੰ ਹੀ ਵਾਰ-ਵਾਰ ਰਿਪੀਟ ਕਰਦੇ ਨੇ। ਆਹ ਬੜੀ ਚੰਗੀ ਗੱਲ ਹੈ। ਸਰ, ਕਿਹੜੀ ਕੰਟਰੀ ਦਾ?
U S A sir, U S A.
U S A the. ਕਮਾਲ ਹੈ, ਕਮਾਲ ਹੈ। ਸਾਡੇ ਵਰਗਿਆਂ ਦਾ ਸੁਪਨਾ ਰਹਿ ਗਿਆ ਤੇ U S A the visa ਦਿਖਾ ਰਹੇ ਆ। ਔਰ ਇਹਨਾਂ ਦੀ ਏਜ ਵੀ ਮੇਰੇ ਖਿਆਲ ਪਲੱਸ ਟੂ ਦੇ, ਪਲੱਸ ਟੂ ਵਾਲੀ ਹੈ ਜੀ।
Plus two plus two ਵਾਲੇ ਬੰਦੇ ਨੇ
ਕਮਾਲ ਹੈ, ਕਮਾਲ। U S A the visa ਆ ਰਿਹਾ। ਅੱਛਾ, U S A ਦੀ ਤਾਂ ਅਪਾਇੰਟਮੈਂਟ ਵੀ ਨਹੀਂ ਮਿਲਦੀ, ਤੁਸੀਂ ਵੀਜ਼ਾ ਦਵਾਈ ਜਾਂਦੇ ਆ।
ਭਾਜੀ। ਅਪਾਇੰਟਮੈਂਟ ਵੀ ਲੈ ਕੇ ਦਵਾਂਗੇ, ਆਈ ਟਵੰਟੀ ਵੀ ਲੈ ਕੇ ਦਵਾਂਗੇ, ਵੀਜ਼ਾ ਵੀ ਲੈ ਕੇ ਦਵਾਂਗੇ
ਤਾਂ ਤੁਸੀਂ Canada ਦਾ ਵੀਜ਼ਾ ਵੀ ਦੇਖ ਲਓ ਜੀ। ਯੂਕੇ ਦੇ ਤੁਸੀਂ ਕਹਿ ਰਹੇ ਹੋ ਛੇ ਵੀਜ਼ਾ ਆਏ ਨੇ।
ਜੀ।
ਇੱਕ ਪਾਸੇ ਗੱਲ ਪ੍ਰਚਾਰੀ ਜਾ ਰਹੀ ਹੈ, ਪ੍ਰਮੋਸ਼ਨ ਚੱਲ ਰਹੀ ਹੈ ਬਹੁਤ ਥਾਵਾਂ ਤੇ ਕਿ ਯੂਕੇ ਬੰਦ ਹੋ ਗਿਆ, ਔਰ ਦੂਜੇ ਪਾਸੇ ਵਿਸ਼ਵਾਸ ਵਾਲੇ ਕਹਿੰਦੇ ਕਿ ਸਾਡੇ ਛੇ ਵੀਜ਼ਾ ਆ ਗਏ। ਤਾਂ ਦੇਖੋ ਵੀਜ਼ਾਸ ਆਏ ਹੋਏ ਨੇ। ਇਹ ਗੱਲ ਬਣਦੀ ਹੈ ਕਿ ਜਦੋਂ ਇਹਦਾ ਸਾਹਮਣੇ ਕੋਰੀਅਰ ਆਉਂਦਾ ਤਾਂ ਉਹਨੂੰ ਖੋਲ ਕੇ ਦਿਖਾਉਂਦੇ ਆ, ਜਦੋਂ ਕਿ ਆਪਣੇ ਪੇਜ ਤੇ ਆਪੇ ਹੀ ਰੋਜ਼ ਭਾਵੇਂ ਇੰਨੇ ਪਾਸਪੋਰਟ ਦਿਖਾ ਦੇਣ, ਇਹ ਤੋਂ ਵੀ ਵੱਧ ਦਿਖਾ ਦੇਣ, ਉਹ ਕੋਈ ਪਤਾ ਥੋੜ੍ਹਾ ਕਿ ਮਹੀਨਾ ਪਹਿਲਾਂ ਵਾਲਾ ਵੀਜ਼ਾ ਕਿ ਹੁਣ ਵਾਲਾ। ਇਹ ਪਹਿਲੇ ਇਕੱਠੀਆਂ ਫੋਟੋਆਂ ਖਿੱਚ ਲਈਆਂ ਸੀਗੀਆਂ।
ਤਾਂ ਅੱਜ ਰੀਸੈਂਟਲੀ ਵੀਜ਼ਾਸ ਆਏ ਨੇ, ਆਪਾਂ ਏਜੰਟਸ ਨੇ ਜੋ ਕਿ ਪ੍ਰਮੋਟ ਕਰ ਰਹੇ ਨੇ ਪੈਸੇ ਵੀਜ਼ਾ ਤੋਂ ਬਾਅਦ।
ਹੂੰ
ਉਹ ਪ੍ਰਾਈਵੇਟ ਕਾਲਜ ਕਰਦੇ ਨੇ, ਜਿਹਦੀ ਐਕਚੁਅਲ 'ਚ ਫੀਸ ਆਫਟਰ ਵੀਜ਼ਾ ਜਾਂਦੀ ਹੈ, ਜਾਂਦੀ ਆਫਟਰ ਵੀਜ਼ਾ, ਉਹਦਾ ਫਾਇਦਾ ਕੀ ਹੈ?
ਅੱਛਾ, ਜਾਂਦੀ ਉਹਦੀ ਆ। ਹੂੰ ਹੂੰ
ਤੁਸੀਂ, ਮੈਂ ਤੁਹਾਨੂੰ ਗਰੰਟਿਡ ਲਿਖ ਕੇ ਦਿੰਦਾ, ਬੱਚਾ ਮੇਰੇ ਆਫਿਸ ਵਿਜ਼ਿਟ ਕਰੇ, ਐਪਲੀਕੇਸ਼ਨ ਅੱਛੀ ਹੋਵੇ, ਆਪਣਾ ਮਨਪਸੰਦ ਕਾਲਜ ਚੁਣ ਲਵੇ, ਮੈਂ ਪੈਸੇ ਲਗਾਵਾਂਗਾ, ਵੀਜ਼ੇ ਤੋਂ ਬਾਅਦ ਪੈਸੇ ਦੇ ਦੇਵੇ।
ਹੂੰ ਹੂੰ ਹੂੰ
ਔਰ ਨਾ ਉਹ ਵੀ ਨਹੀਂ ਕਿ ਪੈਕੇਜ ਕਰਾਂਗਾ, ਛੇ ਲੱਖ ਫਾਲਤੂ ਲਵਾਂਗਾ, ਸੱਤ ਲੱਖ ਫਾਲਤੂ ਲਵਾਂਗਾ, ਨਹੀਂ, ਨਾ ਮਾਤਰ ਪੈਸੇ ਲਵਾਂਗਾ ਜੋ ਮੇਰੇ ਬਣਦੇ ਨੇ।
ਹੂੰ ਗੱਲ ਕਰੀਏ, ਬਹੁਤਾਂ ਦੀ ਤਮੰਨਾ ਯੂਕੇ ਜਾਣ ਦੀ ਵੀ ਹੈ, ਕਹਿੰਦੇ ਯੂਕੇ ਬੰਦ ਹੋ ਗਿਆ
ਨਹੀਂ, ਯੂਕੇ ਦਾ ਸਪਾਊਸ ਜ਼ਰੂਰ ਬੰਦ ਹੋਇਆ, ਪਰ ਠੀਕ ਹੈ, ਜੋ ਸਿੰਗਲ ਐਪਲੀਕੇਸ਼ਨ ਹੈ ਨਹੀਂ ਬੰਦ ਹੋਈਆਂ। ਤੁਸੀਂ ਸਾਢੇ ਚਾਰ ਈਚ ਨਾਲ ਮੈਨੂੰ ਐਪਲੀਕੇਸ਼ਨ ਦਿਓ, ਮੈਂ ਤੁਹਾਨੂੰ ਮਈ ਇਨਟੇਕ ਦੇ ਵਿੱਚ ਵੀਜ਼ਾ ਯੂਕੇ ਵੀ ਆਈ ਚੋਂ ਸਾਢੇ ਚਾਰ ਈਚ ਬੈਂਡ ਸਕੋਰ, ਹਾਂ, ਸਾਢੇ ਚਾਰ ਈਚ ਬੈਂਡ ਸਕੋਰ ਹੋਣ, ਆਪਾਂ ਵੀਜ਼ਾ ਲੈ ਕੇ ਦੇਵਾਂਗੇ।
ਜੀ। ਸਾਢੇ ਚਾਰ ਨਾ ਵੀ। ਅੱਛਾ, ਯੂਕੇ ਵੀ ਆਈ ਚੋਂ ਅਸੀਂ ਗੈਪ ਵੀ ਲਵਾ ਦਿੰਦੇ ਹਾਂ ਜੀ ਵੀਜ਼ਾ।
ਤੁਸੀਂ ਮੈਨੂੰ ਪੰਦਰਾਂ ਸਾਲ ਦੇ ਗੈਪ ਦੇ ਨਾਲ ਫਾਈਲ ਦੇ ਦਿਓ, ਮੈਂ ਵੀਜ਼ਾ ਕਰਾ ਦਾਂਗਾ,
ਮੰਨ ਲਓ ਕਿਸੇ ਨੇ ਪਲੱਸ ਟੂ ਪੰਦਰਾਂ ਸਾਲ ਪਹਿਲਾਂ ਕੀਤੀ ਸੀ, ਉਹਦਾ ਲਵਾ ਦੋਗੇ?
ਮੈਂ ਕਰਾ ਦਾਂਗਾ ਡੈਫੀਨੇਟਲੀ।
ਤੇ ਫਿਰ ਜੇ ਰਿਫਿਊਜ਼ ਆ ਗਿਆ?
ਰਿਫਿਊਜ਼ਲ ਪੈਸੇ ਵੀਜ਼ਾ ਤੋਂ ਬਾਅਦ ਹੈ ਤਾਂ ਮੈਂ ਲਵਾਂਗਾ, ਇਨਵੈਸਟਮੈਂਟ ਮੈਂ ਮੈਂ ਲਗਾਊਂਗਾ।
ਅੱਛਾ, ਪੈਸੇ ਸਾਰੇ ਤੁਸੀਂ ਲਾਉਣੇ ਆ, ਯੂਕੇ ਦੇ ਵੀ ਤੁਸੀਂ ਲਾਉਣੇ ਆ।
ਇਹ ਹੁਣ ਵੈਸੇ ਵੀ ਆਇਲਸ ਆਪਾਂ ਟ੍ਰਿਪਲ ਏਟ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਸਾਡੀ ਟਵੰਟੀਥ ਐਨੀਵਰਸਰੀ ਹੈ।
ਹੂੰ ਅੱਛਾ।
ਵੈਸੇ ਇੱਕੀ ਸਾਲ ਹੋ ਗਏ ਨੇ, ਪਰ ਜੋ ਐਮ ਡੀ ਸੀਗੇ ਸਾਡੇ, ਉਹ ਪਿਛਲੇ ਸਾਲ ਬਾਹਰ ਗਏ ਹੋਏ ਸੀ, ਇਸ ਸਾਲ ਇੱਥੇ ਨਹੀਂ ਤੇ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਉਸ ਚੀਜ਼ ਨੂੰ, ਤੇ ਉਹ ਟ੍ਰਿਪਲ ਏਟ ਦੇ ਵਿੱਚ ਕਰ ਹੀ ਰਹੇ ਹਾਂ।
ਹੂੰ ਹੂੰ ਤੁਸੀਂ ਵੀਹ ਦੀ ਗੱਲ ਕੀਤੀ, ਟੀ ਟਵੰਟੀ ਕੱਪ ਸ਼ੁਰੂ ਹੋ ਰਿਹਾ U S A, ਉਹਦੇ ਲਈ ਵੀਜ਼ਾ ਅਪਲਾਈ ਕਰ ਸਕਦੇ ਤੁਹਾਡੇ ਕੋਲ ਆ ਕੇ?
ਹੂੰ ਬਿਲਕੁਲ ਬਿਲਕੁਲ ਕਰ ਸਕਦੇ ਹੋ। ਟੂਰਿਸਟ ਤੁਹਾਡੇ ਕੋਲ ਮੈਚ ਦੀਆਂ ਟਿਕਟਸ ਆਪਾਂ ਅਵੇਲੇਬਲ ਕਰਾਵਾਂਗੇ, ਐਮਬੈਸੀ ਦੀ ਡੇਟ ਆਪਾਂ ਅਵੇਲੇਬਲ ਕਰਾਵਾਂਗੇ, ਨਾ ਮਾਤਰ ਜੇ ਪੈਸੇ ਲਵਾਂਗੇ ਵੀਜ਼ੇ ਤੋਂ ਬਾਅਦ।
ਪਰ ਕਹਿੰਦੇ ਜੇ ਟੀਚਾ ਹਾਸਲ ਕਰਨਾ ਤਾਂ ਬਹੁਤ ਸਾਰੇ ਹੱਲ ਨੇ, ਕਿਉਂ ਤੇਰਾ ਦਿਲ ਝੂਰੇ ਦੋਸਤਾ, ਆ ਲੈ ਦੇਖ ਲੈ। ਵਿਸ਼ਵਾਸ ਤੇ ਵਿਸ਼ਵਾਸ ਕਰਕੇ ਕਈਆਂ ਦੇ ਸੁਪਨੇ ਹੋਏ ਨੇ ਪੂਰੇ ਦੋਸਤਾ, ਆ ਜਾ ਤੇਰੇ ਸੁਪਨੇ ਵੀ ਕਰ ਦਿੰਨੇ ਆ ਪੂਰੇ ਦੋਸਤਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਸੁਪਨੇ ਪੂਰੇ ਹੋਣ ਦੀ ਗੱਲ ਕੀਤੀ ਹੈ ਔਰ ਅੱਜ ਅਸੀਂ ਪਹੁੰਚੇ ਹਾਂ ਵਿਸ਼ਵਾਸ ਇਮੀਗ੍ਰੇਸ਼ਨ ਵਾਲਿਆਂ ਦੇ, ਸਾਡੇ ਨਾਲ ਕਸ਼ਿਸ਼ ਜੀ ਨੇ। ਔਰ ਅੱਜ ਤੁਹਾਨੂੰ ਵੀਡੀਓ ਤੇ ਆਪਾਂ ਗੱਲਬਾਤ ਤਾਂ ਕਰਨੀ ਹੈ, ਬਹੁਤ ਸਾਰੇ ਸਵਾਲ ਵੀ ਲੈਣੇ ਆ, ਲੇਕਿਨ ਇਹ ਕਹਿੰਦੇ ਪਹਿਲੇ ਹੀ ਦਿਖਾ ਦੇਣੇ ਸਾਡੇ ਕੋਲ ਕਿੰਨੇ ਸਾਰੇ ਵੀਜ਼ਾ ਆਏ ਹੋਏ ਨੇ। ਕਸ਼ਿਸ਼ ਜੀ।
ਵੀਜ਼ਾਸ ਤਾਂ ਭਾਜੀ USA ਦੇ ਚਾਰ ਨੇ, Canada ਦੇ ਚਾਰ ਵੀਜ਼ਾਸ ਨੇ, ਦੋ ਪੀ ਪੀ ਆਰਸ ਨੇ, ਯੂਕੇ ਦੇ ਛੇ ਵੀਜ਼ਾਸ ਨੇ ਜੋ ਕਿ ਹਾਂਜੀ, ਜੋ ਰੀਸੈਂਟਲੀ ਆਪਣੇ ਅੱਜ ਰਿਸੀਵ ਹੋਏ ਨੇ
ਜੀ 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 ਸਿਕਸ ਵੀਜ਼ਾਸ। ਹੂੰ ਅੱਛਾ ਕਸ਼ਿਸ਼ ਜੀ, ਮੈਨੂੰ ਤੁਹਾਡੀ ਨਾਲ ਇੱਕ ਗੱਲ ਬੜੀ ਚੰਗੀ ਲੱਗੀ। ਪਿਛਲੀ ਵਾਰ ਵੀ ਆਪਾਂ ਵੀਡੀਓ ਕੀਤੀ ਸੀਗੀ, ਜਾਂ ਆਏ ਦਿਨ ਤੁਸੀਂ ਆਪਣੇ ਪੇਜ ਤੇ ਵੀ ਪੋਸਟ ਕਰਦੇ ਰਹਿੰਦੇ ਆ, ਤੁਸੀਂ ਜਿਹੜੇ ਨਵੇਂ ਵੀਜ਼ਾਸ ਆਉਂਦੇ ਆ ਉਹ ਪੋਸਟ ਕਰਦੇ ਆ, ਲੇਕਿਨ ਬੜੀ ਵਾਰ ਕਈ ਹੋਰ ਥਾਵਾਂ ਤੇ ਅਸੀਂ ਦੇਖਦੇ ਆ ਕਿ ਵੀਜ਼ਾ ਮਹੀਨਾ ਪੁਰਾਣਾ ਹੁੰਦਾ, ਉਹਨੂੰ ਹੀ ਵਾਰ-ਵਾਰ ਰਿਪੀਟ ਕਰਦੇ ਨੇ।
ਜੀ।
ਆਹ ਬੜੀ ਚੰਗੀ ਗੱਲ ਹੈ।
ਐਕਚੁਅਲ ਦੇ ਵਿੱਚ ਤੁਸੀਂ ਬਹੁਤ ਚੀਜ਼ਾਂ ਦੇਖੀਆਂ, ਹੁਣ ਤਾਂ ਚਲੋ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਲੋਕ ਨੇ ਜੋ USA ਪ੍ਰਮੋਟ ਕਰ ਰਹੇ ਨੇ, ਤੁਸੀਂ ਮੇਰੇ ਤੋਂ ਜ਼ਿਆਦਾ ਦੇਖ ਰਹੇ ਹੋਵੋਗੇ।
ਹੂੰ ਜੀ ਜੀ ਜੀ
ਸਾਰੇ ਪੈਸੇ ਵੀਜ਼ਾ ਤੋਂ ਬਾਅਦ, ਸਾਰੇ ਪੈਸੇ ਵੀਜ਼ਾ ਤੋਂ ਬਾਅਦ, ਪਰ ਵੀਜ਼ਾ ਕਿਸੇ ਕੋਲ ਨਹੀਂ ਹੈ, ਐਕਚੁਅਲ 'ਚ ਨਹੀਂ ਹੈ।
<laughs> ਹੂੰ
ਪਰ ਸਾਡੀ ਕੰਪਨੀ ਹੈ ਜੋ ਹਰ ਇਨਟੇਕ ਦੇ ਵਿੱਚ ਵੀਜ਼ਾਸ ਕੱਢਦੀ ਹੈ, ਸਾਡਾ ਸਕਸੈਸ ਰੇਟ ਬਹੁਤ ਅੱਛਾ ਹੈ।
ਜੀ ਜੀ
ਤੁਹਾਨੂੰ ਮੈਂ ਚਾਰ ਬੱਚੇ ਜਿਨ੍ਹਾਂ ਦੇ ਅੱਜ ਵੀਜ਼ਾਸ ਆਏ ਨੇ, ਇਹ ਮਈ ਇਨਟੇਕ ਦੇ ਨੇ, ਇਹਨਾਂ ਦਾ ਵੀਜ਼ਾ।
ਦਿਖਾ ਦਈਏ ਜੀ ਆਪਾਂ ਫਿਰ ਇੱਕ ਵਾਰੀ,
ਬਿਲਕੁਲ ਜੀ ਬਿਲਕੁਲ।
ਕਿਉਂਕਿ ਹੁਣ ਇਹ ਬੜੀ ਗੱਲ ਪ੍ਰਚਾਰੀ ਜਾ ਰਹੀ ਹੈ ਕਿ Canada ਨਾ ਜਾਓ, ਵੀਜ਼ਾਸ ਨਹੀਂ ਆ ਰਹੇ। ਇਹ ਸਰ ਕਿਹੜੀ country the?
U S A sir, U S A
U S A the. ਕਮਾਲ ਹੈ, ਕਮਾਲ ਹੈ। ਸਾਡੇ ਵਰਗਿਆਂ ਦਾ ਸੁਪਨਾ ਰਹਿ ਗਿਆ ਤੇ USA ਦਾ ਵੀਜ਼ਾ ਦਿਖਾ ਰਹੇ ਆ। ਔਰ ਇਹਨਾਂ ਦੀ ਏਜ ਵੀ ਮੇਰੇ ਖਿਆਲ ਪਲੱਸ ਟੂ ਦੇ, ਪਲੱਸ ਟੂ ਵਾਲੀ ਹੈ ਜੀ।
plus two plus two ਵਾਲੇ ਬੰਦੇ ਨੇ
ਕਮਾਲ ਹੈ, ਕਮਾਲ। USA ਦਾ ਵੀਜ਼ਾ ਆ ਰਿਹਾ। ਅੱਛਾ, USA ਦੀ ਤਾਂ ਅਪਾਇੰਟਮੈਂਟ ਵੀ ਨਹੀਂ ਮਿਲਦੀ, ਤੁਸੀਂ ਵੀਜ਼ਾ ਦਵਾਈ ਜਾਂਦੇ ਆ।
ਭਾਜੀ। ਅਪਾਇੰਟਮੈਂਟ ਵੀ ਲੈ ਕੇ ਦਵਾਂਗੇ, ਆਈ ਟਵੰਟੀ ਵੀ ਲੈ ਕੇ ਦਵਾਂਗੇ, ਵੀਜ਼ਾ ਵੀ ਲੈ ਕੇ ਦਵਾਂਗੇ।
ਹੂੰ ਤੇ Canada ਦੇ ਵੀ ਆਏ ਆ ਜੀ? ਦਿਖਾ ਦਿਓ ਸਰ ਇੱਕ ਵਾਰੀ ਸਾਰੇ ਦਿਖਾ ਦਿਓ, ਪਬਲਿਕ ਨੂੰ ਰਿਜ਼ਲਟ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਜਿਹੜੇ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰ ਦੇਣਾ।
ਬਿਲਕੁਲ, Canada ਦੇ ਵੀ ਆਏ ਨੇ
ਤਾਂ ਤੁਸੀਂ Canada ਦਾ ਵੀਜ਼ਾ ਵੀ ਦੇਖ ਲਓ ਜੀ। ਯੂਕੇ ਦੇ ਤੁਸੀਂ ਕਹਿ ਰਹੇ ਹੋ ਛੇ ਵੀਜ਼ਾ ਆਏ ਨੇ।
ਜੀ।
ਇੱਕ ਪਾਸੇ ਗੱਲ ਪ੍ਰਚਾਰੀ ਜਾ ਰਹੀ ਹੈ, ਪ੍ਰਮੋਸ਼ਨ ਚੱਲ ਰਹੀ ਹੈ ਬਹੁਤ ਥਾਵਾਂ ਤੇ ਕਿ ਯੂਕੇ ਬੰਦ ਹੋ ਗਿਆ, ਔਰ ਦੂਜੇ ਪਾਸੇ ਵਿਸ਼ਵਾਸ ਵਾਲੇ ਕਹਿੰਦੇ ਕਿ ਸਾਡੇ ਛੇ ਵੀਜ਼ਾ ਆ ਗਏ ਨੇ। ਤੇ ਕਿਵੇਂ ਪ੍ਰੋਸੈਸਿੰਗ ਕਰਦੇ ਆ, ਕੀ ਤਰੀਕਾ ਹੈ, ਇਹ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਆ ਪੀ ਪੀ ਆਰ ਹੈ ਬੱਚੇ ਦੀ, ਰੀਸੈਂਟਲੀ ਅੱਜ ਆਈ ਹੈ।
ਹੂੰ ਜੀ ਜੀ
ਇੱਕ ਯੂਕੇ ਦਾ ਵੀਜ਼ਾ ਦੁਪਹਿਰੇ ਤਿੰਨ ਵਜੇ ਆਇਆ ਹੈ।
ਹੂੰ
ਤੁਹਾਨੂੰ ਮੈਂ ਹੁਣ
ਜੀ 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 ਅੱਛਾ, ਤੁਹਾਨੂੰ ਯਾਦ ਹੈ ਇੱਕ ਵਾਰੀ ਆਪਾਂ ਵੀਡੀਓ ਕੀਤੀ ਸੀ, ਉਦੋਂ ਆਪਾਂ ਆਪੇ ਹੀ, ਮਤਲਬ ਤੁਸੀਂ ਵੀ ਨਹੀਂ ਖੋਲਿਆ ਸੀ ਕੋਰੀਅਰ ਪਹਿਲਾਂ, ਸਾਡੇ ਸਾਹਮਣੇ ਹੀ ਖੋਲਿਆ ਸੀ, ਔਰ ਸਾਨੂੰ ਸਾਨੂੰ ਡਰ ਲੱਗ ਰਿਹਾ ਸੀ, ਲੇਕਿਨ ਤੁਹਾਨੂੰ ਵਿਸ਼ਵਾਸ ਸੀ ਕਿ ਵੀਜ਼ਾ ਆਉਣਗੇ, ਹਨਾ?
ਬਿਲਕੁਲ ਜੀ ਬਿਲਕੁਲ ਜੀ।
ਜੋ ਪਿਛਲੀ ਵਾਰ ਆਪਾਂ ਇੱਕ ਵੀਡੀਓ ਕੀਤੀ ਸੀਗੀ, ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਯਾਰ ਆਫ ਕੈਮਰਾ ਆਫ ਕਰ ਲੈਂਦੇ ਆ, ਬਾਅਦ ਚ ਖੋਲ ਲੈਂਦੇ ਆ, ਫਿਰ ਦਿਖਾ ਦਾਂਗੇ।
ਹਾਂਜੀ, ਇਹ ਚੀਜ਼ਾਂ ਤੁਸੀਂ ਇਹ ਦੇਖ ਲਓ ਵੀ ਪਾਸਪੋਰਟ ਹੀ ਸਾਡੇ ਕੋਲ ਇੰਨੇ ਆਉਂਦੇ ਨੇ ਰੋਜ਼ ਦੀ ਰੋਜ਼।
ਤੁਸੀਂ ਕਿਹਾ ਕਿ ਨਹੀਂ, ਮੈਨੂੰ ਵਿਸ਼ਵਾਸ ਹੈਗਾ ਹੀ ਆ। ਹੂੰ
ਆਹ ਦੇਖੋ, ਪਾਸਪੋਰਟ ਪਏ ਨੇ।
ਹੂੰ ਦੇਖੋ, ਇਹ ਗੱਲ ਬਣਦੀ ਹੈ ਸਾਹਮਣੇ ਓਪਨ ਕਰਨਾ ਔਰ ਉਸ ਤੋਂ ਬਾਅਦ ਦਿਖਾਣਾ, ਔਰ ਜਿਹੜੇ ਆਪਣੇ ਆਪ ਹੀ ਦਿਖਾਈ ਜਾਂਦੇ ਆ ਆਪਣੇ, ਉਹ ਕੋਈ ਸ਼ੋਰਿਟੀ ਨਹੀਂ ਹੁੰਦੀ।
ਇਹ ਦੇਖੋ, ਅੱਜ ਦੀਆਂ
ਤਾਂ ਦੇਖੋ, ਵੀਜ਼ਾਸ ਆਏ ਹੋਏ ਨੇ। ਇਹ ਗੱਲ ਬਣਦੀ ਹੈ ਕਿ ਜਦੋਂ ਇਹਦਾ ਸਾਹਮਣੇ ਕੋਰੀਅਰ ਆਉਂਦਾ ਤਾਂ ਉਹਨੂੰ ਖੋਲ ਕੇ ਦਿਖਾਉਂਦੇ ਆ, ਜਦੋਂ ਕਿ ਆਪਣੇ ਪੇਜ ਤੇ ਆਪੇ ਹੀ ਰੋਜ਼ ਭਾਵੇਂ ਇੰਨੇ ਪਾਸਪੋਰਟ ਦਿਖਾ ਦੇਣ, ਇਹ ਤੋਂ ਵੀ ਵੱਧ ਦਿਖਾ ਦੇਣ, ਉਹ ਕੋਈ ਪਤਾ ਥੋੜ੍ਹਾ ਕਿ ਮਹੀਨਾ ਪਹਿਲਾਂ ਵਾਲਾ ਵੀਜ਼ਾ ਕਿ ਹੁਣ ਵਾਲਾ, ਕਿ ਪਹਿਲੇ ਇਕੱਠੀਆਂ ਫੋਟੋਆਂ ਖਿੱਚ ਲਈਆਂ ਸੀਗੀਆਂ।
ਤਾਂ ਅੱਜ ਰੀਸੈਂਟਲੀ ਵੀਜ਼ਾਸ ਆਏ ਨੇ ਤੇ ਪਤਾ ਕੀ ਗੱਲ ਹੈ,
ਹੂੰ ਜੀ।
ਸਾਡਾ ਜਿਹੜਾ ਕੰਮ ਹੈ ਰਿਜ਼ਲਟ ਓਰੀਐਂਟਡ ਹੈ, ਜੋ ਕਿ USA ਸਮਝ ਲਓ, Canada ਸਮਝ ਲਓ।
ਹੂੰ
Canada ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਵਿਸ਼ਵਾਸ ਇੰਟਰਨੈਸ਼ਨਲ ਬਹੁਤ ਹੀ ਅੱਛੇ ਤਰੀਕੇ ਨਾਲ ਕਰ ਰਹੀ ਹੈ।
ਹੂੰ
ਬਹੁਤ ਅੱਛਾ ਹੋਲਡ ਹੈ ਸਾਡਾ U S A, Canada, U K ਦੇ ਵਿੱਚ।
ਜੀ ਜੀ
ਈਵਨ ਆਸਟ੍ਰੇਲੀਆ ਦੇ ਵਿੱਚ ਬਹੁਤ ਅੱਛਾ ਹੋਲਡ ਹੈ। ਬਟ ਹਾਂ, ਇਸ ਵੇਲੇ ਜੋ ਆਸਟ੍ਰੇਲੀਆ ਹੈ ਉਹ ਥੋੜਾ ਸਟ੍ਰਿਕਟ ਹੋਇਆ ਹੋਇਆ ਹੈ, ਬਟ ਠੀਕ ਹੈ।
ਜੀ
ਮੈਂ ਆਸਟ੍ਰੇਲੀਆ ਦੇ ਵੀ ਦੋ ਵੀਜ਼ਾਸ ਲਏ ਨੇ। ਮੈਂ ਰੀਸੈਂਟਲੀ ਆਪਣੇ ਪੇਜ ਤੇ ਵੀ ਪੋਸਟ ਕੀਤੇ ਸੀਗੇ।
ਜੀ।
ਆਹ ਆਸਟ੍ਰੇਲੀਆ ਦੇ ਜਿਹੜੇ ਦੋ ਵੀਜ਼ਾਸ ਮੈਂ ਲਏ ਸੀਗੇ, ਪੇਜ ਤੇ ਪੋਸਟ ਕੀਤੇ ਸੀਗੇ। ਬਟ ਹਾਂ, ਜੋ ਕਿ ਰਿਜ਼ਲਟ ਹੈ ਉਹ ਉਨਾ ਅੱਛਾ ਨਹੀਂ ਹੈ, ਇਸ ਲਈ ਆਪਾਂ ਪ੍ਰਮੋਟ ਨਹੀਂ ਕਰਦੇ, ਕਿਉਂਕਿ ਜੇ ਦਸ ਚੋਂ ਦੋ ਵੀਜ਼ਾਸ ਆਉਣ ਤਾਂ ਉਹਦਾ ਫਾਇਦਾ ਕੋਈ ਨਹੀਂ ਹੈ।
ਹੂੰ ਰੇਸ਼ੋ ਬਹੁਤ ਘੱਟ ਜਾਂਦੀ ਹੈ।
ਰੇਸ਼ੋ ਘਟ ਜਾਂਦੀ ਹੈ, ਬੱਚੇ ਦੇ ਪੈਸੇ ਵੀ ਖਰਾਬ ਹੋ ਜਾਂਦੇ ਨੇ ਕਈ।
ਪਰ
ਜੇ ਆਪਾਂ ਪੈਸੇ ਵੀਜ਼ਾ ਤੋਂ ਬਾਅਦ ਲੈਂਦੇ ਹਾਂ, ਪਰ ਬੱਚੇ ਦਾ ਸਮਾਂ ਉਹ ਖਰਾਬ ਹੋ ਜਾਂਦਾ ਹੈ।
ਹੂੰ ਪਰ ਕਸ਼ਿਸ਼ ਜੀ, ਆਪਾਂ ਹੁਣ Canada ਬਾਰੇ ਗੱਲ ਕਰਨੀ ਹੈ, ਕਿਉਂਕਿ Canada ਨੂੰ ਲੈ ਕੇ ਬਹੁਤ ਸਾਰੀ ਮਨ ਵਿੱਚ ਬੱਚਿਆਂ ਦੇ ਦੁਚਿੱਤੀ ਹੈ, ਚਿੰਤਾ ਹੈ। ਅਲਰਟ ਆ ਰਹੇ ਨੇ, ਲੇਕਿਨ ਸ਼ੌਕਿੰਗ ਅਲਰਟ ਆ ਰਹੇ ਨੇ। ਕਿਹਾ ਜਾ ਰਿਹਾ ਕਿ ਪਹਿਲਾਂ Canada ਗਵਰਨਮੈਂਟ ਨੇ ਝੜੀ ਲਾਤੀ, ਪਰ ਹੁਣ ਰੋਕ ਦਿੱਤਾ। ਪਹਿਲਾਂ ਕਹਿੰਦੇ ਕਿ ਸੌ ਚੋਂ ਬਾਨਵੇਂ ਪਰਸੈਂਟ ਵੀਜ਼ਾ ਆ ਜਾਂਦਾ ਸੀ, ਹੁਣ ਪੈਂਹਠ ਪੈਂਤੀ ਹੋ ਗਿਆ ਤੇ ਬੱਚੇ ਡਰੇ ਹੋਏ ਨੇ।
ਬਿਲਕੁਲ ਆਉਂਦਾ ਸੀ।
ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਤਾ ਕੀ ਗੱਲ ਹੈ ਸਰ?
ਹੂੰ ਅਫਵਾਹ ਕਿ ਸੱਚ ਹੈ ਕਿ ਤਰੀਕਾ ਕੁਝ ਅਲੱਗ ਹੈ?
ਨਹੀਂ, ਤਰੀਕਾ ਕੁਛ ਅਲੱਗ ਹੈ, ਅਫਵਾਹ ਨਹੀਂ ਹੈ ਇਹ।
ਹੂੰ ਹੂੰ
ਗੱਲ ਪਤਾ ਕੀ ਹੈ, ਬੱਚੇ ਦੀ ਪ੍ਰੋਫਾਈਲ ਅੱਛੀ ਹੋਣੀ ਚਾਹੀਦੀ ਹੈ।
ਜੀ
ਤੁਸੀਂ ਮੈਨੂੰ ਪ੍ਰੋਫਾਈਲ ਅੱਛੀ ਦੇ ਨਾਲ ਬੱਚਾ ਮੇਰੇ ਕੋਲ ਵਿਜ਼ਿਟ ਕਰੇ, ਆਪਣਾ ਮਨਪਸੰਦ ਕਾਲਜ ਲੈ ਲਵੇ, ਮੈਨੂੰ ਦੱਸ ਦੇਵੇ ਮੈਂ ਵੈਂਕੂਵਰ ਚ ਆਹ ਕਾਲਜ 'ਚ ਜਾਣਾ ਹੈ, ਆਫਰ ਲੈਟਰ ਲੈ ਕੇ ਦਊਂਗਾ, ਪੈਸੇ ਵੀਜ਼ੇ ਤੋਂ ਬਾਅਦ ਲੈ ਲੂੰਗਾ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲੈ ਲੂੰਗਾ, ਕੁਛ ਨਹੀਂ ਲਵਾਂਗਾ।
ਜੀ ਅੱਛਾ ਅੱਛਾ, ਸਾਰੇ ਪੈਸੇ, ਕੋਈ ਫਾਈਲ ਪ੍ਰੋਸੈਸਿੰਗ ਨਹੀਂ? ਪਰ ਕਹਿ ਕਿਹਾ ਜਾ ਰਿਹਾ ਕਿ ਵੀਜ਼ੇ 'ਚ ਬਹੁਤ ਕਟੌਤੀ ਹੋ ਰਹੀ ਹੈ, ਵੀਜ਼ਾ ਆ ਹੀ ਨਹੀਂ ਰਿਹਾ। ਕੋਈ ਪਬਲਿਕ ਜਾਂ ਪ੍ਰਾਈਵੇਟ ਕਾਲਜ ਦੀ ਵੀ ਗੱਲ ਸਾਹਮਣੇ ਆ ਰਹੀ ਹੈ।
ਮੈਂ ਤੁਹਾਨੂੰ ਦੱਸਦਾ, ਬਹੁਤ ਸਾਰੇ ਆਪਾਂ ਏਜੰਟਸ ਨੇ ਜੋ ਕਿ ਪ੍ਰਮੋਟ ਕਰ ਰਹੇ ਨੇ ਪੈਸੇ ਵੀਜ਼ਾ ਤੋਂ ਬਾਅਦ, ਉਹ ਪ੍ਰਾਈਵੇਟ ਕਾਲਜ ਕਰਦੇ ਨੇ, ਜਿਹਦੀ ਐਕਚੁਅਲ 'ਚ ਫੀਸ ਆਫਟਰ ਵੀਜ਼ਾ ਜਾਂਦੀ ਹੈ, ਜਾਂਦੀ ਆਫਟਰ ਵੀਜ਼ਾ, ਉਹਦਾ ਫਾਇਦਾ ਕੀ ਹੈ?
ਹੂੰ ਹੂੰ ਅੱਛਾ, ਜਾਂਦੀ ਉਹਦੀ ਆ। ਹੂੰ ਹੂੰ
ਤੁਸੀਂ, ਮੈਂ ਤੁਹਾਨੂੰ ਗਰੰਟਿਡ ਲਿਖ ਕੇ ਦਿੰਦਾ, ਬੱਚਾ ਮੇਰੇ ਆਫਿਸ ਵਿਜ਼ਿਟ ਕਰੇ, ਐਪਲੀਕੇਸ਼ਨ ਅੱਛੀ ਹੋਵੇ, ਆਪਣਾ ਮਨਪਸੰਦ ਕਾਲਜ ਚੁਣ ਲਵੇ, ਮੈਂ ਪੈਸੇ ਲਗਾਵਾਂਗਾ, ਵੀਜ਼ੇ ਤੋਂ ਬਾਅਦ ਪੈਸੇ ਦੇ ਦੇਵੇ।
ਹੂੰ ਹੂੰ ਹੂੰ
ਔਰ ਨਾ ਉਹ ਵੀ ਨਹੀਂ ਕਿ ਪੈਕੇਜ ਕਰਾਂਗਾ ਛੇ ਲੱਖ ਫਾਲਤੂ ਲਵਾਂਗਾ, ਸੱਤ ਲੱਖ ਫਾਲਤੂ ਲਵਾਂਗਾ, ਨਹੀਂ, ਨਾ ਮਾਤਰ ਪੈਸੇ ਲਵਾਂਗਾ ਜੋ ਮੇਰੇ ਬਣਦੇ ਨੇ।
ਹੂੰ ਮਤਲਬ ਅਸੀਂ ਗੱਲ ਸਮਝੀਏ ਕਿ ਜਿਹੜੀ ਗੱਲ ਪ੍ਰਚਾਰੀ ਜਾ ਰਹੀ, ਜਿਹਦੀ ਐਡਵਰਟਾਈਜ਼ਮੈਂਟ ਬਹੁਤ ਹੋ ਰਹੀ ਹੈ ਕਿ ਪੇ ਆਫਟਰ ਵੀਜ਼ਾ Canada ਲਈ ਵੀ ਸ਼ੁਰੂ ਹੋ ਗਿਆ ਕੰਮ, ਪਰ ਉਹ ਪ੍ਰਾਈਵੇਟ ਕਾਲਜ ਇਸ ਲਈ ਕਰ ਰਹੇ ਆ।
ਬਿਲਕੁਲ ਪ੍ਰਾਈਵੇਟ ਕਾਲਜ ਹੈ, ਮੈਂ ਤੁਹਾਨੂੰ ਪਬਲਿਕ ਕਾਲਜ ਕਰਕੇ ਦਵਾਂਗਾ।
ਹੂੰ
ਈਵਨ ਮੇਰੇ ਕੋਲ ਅੱਜ ਦੋ ਬੱਚੇ ਪਾਸਪੋਰਟ ਲੈ ਕੇ ਵੀ ਗਏ ਨੇ ਨਾ, ਉਹਨਾਂ ਦੇ ਪੇਰੈਂਟਸ ਤੋਂ ਤੁਸੀਂ ਇਹ ਗੱਲ ਪੁੱਛ ਲਓ ਵੀ ਉਹਨਾਂ ਦੇ ਮਨਪਸੰਦ ਦਾ ਕਾਲਜ ਦੇ ਵਿੱਚ ਭੇਜਿਆ ਹੈ, ਪਬਲਿਕ ਦੇ ਵਿੱਚ, ਔਰ ਪੈਸੇ ਵੀਜ਼ੇ ਤੋਂ ਬਾਅਦ ਲਏ ਨੇ।
ਹੂੰ ਪਬਲਿਕ ਕਾਲਜ। ਹੂੰ ਹੂੰ ਤੇ ਪੈਕੇਜ ਵੀ ਕੋਈ ਮੋਟਾ ਨਹੀਂ ਹੁੰਦਾ, ਕੋਈ ਟੀਕਾ ਵੱਡਾ ਨਹੀਂ ਲੱਗਦਾ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ। ਹੁਣ ਤਾਂ ਵੈਸੇ ਵੀ ਸਰ, ਨਹੀਂ ਨਹੀਂ, ਟੀਕਾ ਚਾਰ ਪੰਜ ਛੇ ਲੱਖ ਰੁਪਏ ਦਾ ਨਹੀਂ ਹੈ।
ਹੂੰ ਹਾਂ, ਜੋ ਜਾਇਜ਼ ਹੈ, ਮਿਹਨਤਾਨਾ, ਹੂੰ ਉਹਦੇ ਅਕੋਰਡਿੰਗਲੀ।
ਜਾਇਜ਼ ਹੈ, ਜੋ ਮਿਹਨਤ ਹੈ, ਜੋ ਮੇਰੀ ਇਨਵੈਸਟਮੈਂਟ ਹੈ, ਉਹ ਤਾਂ ਮੈਂ ਲਵਾਂਗਾ ਹੀ। ਬਿਲਕੁਲ ਜੀ।
ਅੱਛਾ, ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਮੈਂ ਤੁਹਾਡੇ ਨਾਲ ਬੈਠਣ ਤੋਂ ਪਹਿਲਾਂ ਸਰਚ ਹੀ ਕਰ ਰਿਹਾ ਸੀਗਾ, ਉਹ ਕਹਿੰਦੇ ਕਿ ਸਪਾਊਸ ਵੀਜ਼ਾ ਆ ਹੀ ਨਹੀਂ ਰਿਹਾ। ਇਹ ਗੱਲ ਸੱਚ ਹੈ ਕਿ ਇਹ ਵੀ ਅਫਵਾਹ ਹੈ?
ਨਹੀਂ, ਦੇਖੋ, ਜੋ ਪਲੱਸ ਟੂ ਤੋਂ ਬਾਅਦ ਵਾਲੇ ਸਪਾਊਸ ਵੀਜ਼ਾਸ ਨੇ, ਉਹਨਾਂ ਦੇ ਵਿੱਚ ਤਾਂ ਚਲੋ ਰੋਕ ਲੱਗੀ ਹੈ, ਪਰ ਜੋ ਪੋਸਟ ਗ੍ਰੈਜੂਏਟ ਦੇ ਲਈ ਜਾ ਰਹੇ ਨੇ, ਉਹਨਾਂ ਦੇ ਵੀਜ਼ਾਸ ਆ ਰਹੇ ਨੇ, ਕਿਉਂ ਨਹੀਂ ਆ ਰਹੇ?
ਹੂੰ ਜੀ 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 ਹੂੰ
ਪਰ ਠੀਕ ਹੈ, ਫਾਈਲ ਕਰਨ ਦਾ ਢੰਗ ਹੈ।
ਹੂੰ
ਤੁਸੀਂ ਡਰ ਰਹੇ ਹੋ ਤਾਂ ਤੁਸੀਂ ਪਹਿਲਾਂ ਵਿਸ਼ਵਾਸ ਇੰਟਰਨੈਸ਼ਨਲ ਵਿਜ਼ਿਟ ਕਰ ਲਓ।
ਰਿਵਿਊਜ਼ ਬਹੁਤ ਗਲਤ ਆ ਰਹੇ ਨੇ। ਅਗਰ ਆਪਾਂ YouTube ਤੇ ਚੈੱਕ ਕਰੀਏ, Google ਤੇ ਚੈੱਕ ਕਰੀਏ, ਜਿਹੜੇ Canada 'ਚ ਬੈਠੇ ਉਹ ਕਹਿੰਦੇ ਨਾ ਆਓ, ਆਉਣਾ ਤਾਂ ਤੁਹਾਡੇ ਕੋਲ ਕੋਈ ਸਕਿੱਲ ਹੋਣੀ ਚਾਹੀਦੀ ਹੈ ਜਾਂ ਕਿਸੇ ਖਾਸ ਪ੍ਰੋਵਿੰਸ 'ਚ ਆਓ ਜਿੱਥੇ Canada ਅਲਾਉ ਕਰਦਾ। ਤੁਸੀਂ ਇਹਦੇ ਬਾਰੇ?
ਦੇਖੋ, ਇਹ ਗੱਲ ਤਾਂ ਸੌ ਪਰਸੈਂਟ ਸੱਚ ਹੈ, ਇਹਦੇ 'ਚ ਮੈਂ ਝੂਠ ਕੁਝ ਵੀ ਨਹੀਂ ਕਹਿੰਦਾ।
ਓਕੇ ਜੀ।
ਕੰਮ ਇਸ ਵੇਲੇ Canada ਦੇ ਵਿੱਚ ਘਟਿਆ ਹੋਇਆ ਹੈ, ਠੀਕ ਹੈ, ਪਰ ਤੁਸੀਂ ਸਟੱਡੀ ਲਈ ਜਾ ਰਹੇ ਹੋ, ਤੁਸੀਂ ਕਿਹੜਾ ਕਮਾਉਣ ਜਾ ਰਹੇ ਹੋ?
ਹੂੰ ਹੂੰ ਪਰ ਜੇ ਸਕਿੱਲ ਸਿੱਖੇ ਲਓ ਦੋ ਤਿੰਨ ਮਹੀਨੇ ਇੱਥੇ।
ਉਹਨਾਂ ਦੀ ਪਹਿਲੀ ਸ਼ਰਤ ਵੀ ਹੈ। ਹਾਂ, ਸਕਿੱਲ ਤੁਸੀਂ ਸਿੱਖ ਕੇ ਜਾਓ, ਕਿਉਂਕਿ ਦੇਖੋ, ਜੋ ਹੱਥੀਂ ਕੰਮ ਹੈ ਉਹਦੀ ਕਮਾਈ ਵੀ ਜ਼ਿਆਦਾ ਹੈ, ਠੀਕ ਹੈ ਨਾ?
ਹੂੰ ਹੂੰ
ਤੁਸੀਂ ਰੈਦਰ ਦੈਨ ਜਾ ਕੇ ਤੁਸੀਂ ਜੌਬ ਕਰੋ, ਤੁਹਾਨੂੰ ਕੋਲ ਆਪਣੇ ਸਕਿੱਲਸ ਹੋਣ ਤਾਂ ਤੁਹਾਨੂੰ ਵੈਸੇ ਹੀ ਜੌਬ ਪੈਸੇ ਹੀ ਪੈਸੇ ਜ਼ਿਆਦਾ ਨੇ।
ਹੂੰ ਦੇਖੋ, Canada ਜਾਣਾ ਤੁਹਾਡਾ ਸੁਪਨਾ ਹੈ ਤਾਂ ਇਹ ਕਹਿੰਦੇ ਇੱਕ ਤਰੀਕਾ, ਇੱਕ ਸਲੀਕਾ, ਇੱਕ ਪ੍ਰੋਸੈਸ ਆ। Canada ਦਾ ਸੁਪਨਾ ਪੂਰਾ ਹੋ ਸਕਦਾ, ਪਬਲਿਕ ਕਾਲਜ ਦੇ ਅੰਦਰ ਹੀ ਤੁਹਾਨੂੰ ਐਡਮਿਸ਼ਨ ਦਿਵਾਉਣਗੇ ਜਿੱਥੇ ਤੁਹਾਡੀ ਤਮੰਨਾ ਹੈ। ਪਰ ਜੇ ਜਿੰਨਾ ਟਾਈਮ ਪ੍ਰੋਸੈਸਿੰਗ ਦਾ ਉਹਦੇ ਵਿੱਚ ਤੁਸੀਂ ਦੋ ਤਿੰਨ ਮਹੀਨੇ 'ਚ ਕੋਈ ਸਕਿੱਲ ਸਿੱਖ ਲਓ, ਉਹ ਤਾਂ ਸੋਨੇ ਤੇ ਸੁਹਾਗਾ ਫਿਰ।
ਬਿਲਕੁਲ ਹੈ।
ਹੂੰ
ਹੁਣ ਜੋ ਲੜਕੀਆਂ ਨੇ ਪਾਰਲਰ ਦਾ ਕੰਮ ਸਿੱਖਦੀਆਂ ਨੇ, ਤੇ ਉੱਥੇ ਜਾ ਕੇ ਉਹ ਕੰਮ ਹੈਗਾ ਹੀ ਹੈ।
ਜੀ ਜੀ ਹੂੰ
ਮੁੰਡੇ ਨੇ ਹੇਅਰ ਡਰੈਸਰ ਦਾ ਕੰਮ ਸਿੱਖਦੇ ਨੇ ਜਾਂ ਕੋਈ ਕਾਰਪੈਂਟਰ ਦਾ ਕੰਮ ਸਿੱਖਦੇ ਨੇ ਜਾਂ ਕੋਈ ਕੁਝ ਕੰਮ ਸਿੱਖਦਾ ਹੈ, ਤੇ ਵੈਸੇ ਵੀ ਉੱਥੇ ਕੰਮ ਹੈ ਹੀ ਹੈ।
ਹੂੰ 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 ਤੇ ਕਹਿੰਦੇ ਹੁਣ ਵੀ ਕੋਈ ਨਵੀਂ ਅਪਡੇਟ ਆਣੀ ਹੈ ਐਡਮਿੰਟਨ ਨੂੰ ਲੈ ਕੇ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਆਣੀ ਹੈ, ਉਹਦੇ ਬਾਰੇ ਕੋਈ ਜਾਣਕਾਰੀ ਸਾਂਝਾ?
ਇਹ ਤਾਂ ਨਹੀਂ ਹੈ ਵੀ ਨਹੀਂ ਹੈ ਕੰਮ। ਉਹ ਕੁਝ ਅਸੈਸਟੇਸ਼ਨ ਸੀਗੀਆਂ ਜੋ ਕਿ ਉਹਨਾਂ ਨੇ ਕੀਤਾ ਹੋਇਆ ਹੈ, ਪਰ ਉਹਦੇ ਵਿੱਚ ਕੋਈ ਦਿੱਕਤ ਦੀ ਗੱਲ ਨਹੀਂ ਹੈ ਵੀ ਸਤੰਬਰ ਦੇ ਵਿੱਚ ਜਿਹੜਾ ਬੱਚਾ ਵੀ ਅਪਲਾਈ ਕਰੇਗਾ, ਉਹਦਾ ਰਿਜ਼ਲਟ ਅੱਛਾ ਹੀ ਆਏਗਾ।
ਜੀ ਹੂੰ ਅੱਛਾ ਜੀ, ਸਤੰਬਰ ਇਨਟੇਕ ਦੀ ਗੱਲ।
ਹਾਂ, ਮਤਲਬ ਐਡਮਿਸ਼ਨਸ ਘੱਟ, ਦੇਖੋ, ਬਿਲਕੁਲ ਜੀ, ਐਡਮਿਸ਼ਨਸ ਘਟਣੀ ਹੈ, ਉਹ ਤਾਂ ਡੈਫੀਨੇਟਲੀ ਉਹਨਾਂ ਨੇ ਕਹਿ ਹੀ ਦਿੱਤਾ ਹੈ।
ਹੂੰ ਹੂੰ ਜੀ।
ਅੱਛੀ ਪ੍ਰੋਫਾਈਲਸ ਦਾ ਵੀਜ਼ਾ ਆਏਗਾ।
ਹੂੰ
ਉਹ ਜੋ ਇਸ ਵਾਰ ਹੋਇਆ ਵੀ ਸਾਢੇ ਪੰਜ, ਦੋ ਚੋਂ ਸਾਢੇ ਪੰਜ ਮੈਂ ਵੀ ਲਏ ਨੇ ਵੀਜ਼ਾਸ, ਸਭ ਦੇ ਆਏ ਨੇ, ਪਰ ਜੋ ਹੁਣ ਹੈ, ਹੁਣ ਥੋੜਾ ਸਿਨੈਰੀਓ ਘਟੇਗਾ, ਪਰ ਠੀਕ ਹੈ, ਰਿਜ਼ਲਟ ਓਰੀਐਂਟਡ ਹੈ।
ਹੂੰ
ਇਹ ਨਹੀਂ ਹੈ ਵੀ ਰਿਜ਼ਲਟਸ ਨਹੀਂ ਆਉਣਗੇ, ਰਿਜ਼ਲਟਸ ਅੱਛੇ ਹੀ ਆਉਣਗੇ।
ਹੂੰ ਜੀ।
ਤੁਸੀਂ ਫਾਈਲਸ ਲੈ ਕੇ ਆਓ, ਆਪਾਂ ਵੀਜ਼ਾ ਕਰਾ ਕੇ ਦੇਵਾਂਗੇ।
ਸਰ, ਜਿਵੇਂ ਤੁਸੀਂ ਕਿਹਾ ਤੁਸੀਂ ਰਿਜ਼ਲਟ ਓਰੀਐਂਟਡ ਹੋ, ਔਰ ਜਿਹੜੇ ਸਾਡੇ ਬੱਚੇ ਨੇ, ਜੇ ਆਪਣੀ ਡਿਸਟ੍ਰਿਕਟ ਦੀ ਗੱਲ ਕਰੀਏ, ਬੱਚੇ ਵੀ ਬੜੀ ਅੱਛੀ ਪ੍ਰਿਪਰੇਸ਼ਨ ਕਰ ਰਹੇ ਆ, ਪਰ ਮੈਂ ਆਲੇ ਦੁਆਲੇ ਦੇਖਦਾ ਹੋਲਡਿੰਗਸ ਲੱਗ ਗਈਆਂ ਸਾਢੇ ਚਾਰ ਬੈਂਡ 'ਚ Canada ਚੱਲੋ, ਇਹ ਪੋਸੀਬਲ ਹੈ?
ਹਾਂਜੀ, ਬਿਲਕੁਲ। ਨਹੀਂ
ਇਹਨਾਂ ਬੱਚੇ ਦਾ ਮੋਰਾਲ ਤਾਂ ਨਹੀਂ ਡਿੱਗ ਜਾਊਗਾ?
ਨਹੀਂ, ਹਰ ਇੱਕ ਦਾ ਕੰਮ ਕਰਨੇ ਦਾ ਅਲੱਗ ਤਰੀਕਾ ਹੈ, ਪਰ ਮੈਂ ਇਸ ਚੀਜ਼ ਨਾਲ ਐਗਰੀ ਨਹੀਂ ਕਰਦਾ।
ਜੀ ਜੀ।
ਨਹੀਂ ਹੈ।
ਤੁਹਾਡੇ ਕੋਲ ਸਪੋਜ਼ ਗ੍ਰੈਜੂਏਟ ਕੀਤੀ ਹੋਈ ਹੈ ਹਸਬੈਂਡ ਵਾਈਫ ਨੇ, ਤਾਂ ਉਹ ਆ ਸਕਦੇ, ਅਪਲਾਈ ਕਰ?
ਹਾਂਜੀ, ਬਿਲਕੁਲ ਬਿਲਕੁਲ, ਆਪਾਂ ਵੀਜ਼ਾ ਵੀ ਕਰਾ ਕੇ ਦੇਵਾਂਗੇ।
ਪਲੱਸ ਟੂ ਵਾਲਿਆਂ ਨੂੰ, ਪਲੱਸ ਟੂ ਵਾਲਿਆਂ ਨੂੰ ਦਿੱਕਤ ਹੈ?
ਪਲੱਸ ਟੂ ਵਾਲੇ ਨੂੰ ਦਿੱਕਤ ਹੈ। ਦੇਖੋ ਜੀ, ਵੀਜ਼ਾ ਆਣਾ ਨਹੀਂ ਆਣਾ, ਮੈਂ ਵੀਜ਼ਾ ਆਫੀਸਰ ਨਹੀਂ ਹਾਂ।
ਹੂੰ ਹੂੰ ਜੀ।
ਜੇ ਮੈਂ ਵੀਜ਼ਾ ਆਫੀਸਰ ਹੁੰਦਾ ਤਾਂ ਮੈਂ ਸਭ ਦੇ ਹੀ ਪਾਸਪੋਰਟ ਤੇ ਸਟੈਂਪਿੰਗ ਕਰਦਾ ਤੇ ਸਾਰਿਆਂ ਨੂੰ ਹੀ ਭੇਜ ਦਿੰਦਾ।
ਨੈਚੁਰਲ
ਪਰ ਤੁਸੀਂ ਇਸ ਗੱਲ ਨੂੰ ਠੋਸ ਤਰੀਕੇ ਕਹਿੰਦੇ ਹੋ ਕਿ Canada ਵਿਖੇ ਜਿਸ ਪ੍ਰੋਵਿੰਸ ਤੁਸੀਂ ਜਾਣਾ ਚਾਹੁੰਦੇ ਹੋ, ਜਿਹੜੇ ਕਾਲਜ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ, ਪਬਲਿਕ ਕਾਲਜ ਐਡਮਿਸ਼ਨ ਲੈਣਾ ਚਾਹੁੰਦੇ ਹੋ, ਕਿਉਂਕਿ ਬਾਰ-ਬਾਰ ਇਹੀ ਕਿਹਾ ਜਾ ਰਿਹਾ ਪ੍ਰਾਈਵੇਟ ਕਾਲਜ ਚ ਨਾ ਲਓ, ਤੁਸੀਂ ਪਬਲਿਕ ਕਾਲਜ ਐਡਮਿਸ਼ਨ ਕਰਾ ਕੇ ਦੋਗੇ?
ਮੈਂ ਪਬਲਿਕ ਕਾਲਜ ਐਡਮਿਸ਼ਨ ਕਰਾ ਕੇ ਦਵਾਂਗਾ।
ਔਰ ਪੈਕੇਜ?
ਪੈਕੇਜ ਨਹੀਂ ਇੰਨਾ ਮੋਟਾ ਕਰਾਂਗਾ, ਕਲੀਅਰ ਜਿਹੀ ਗੱਲ ਹੈ, ਜੋ ਮੇਰੀ ਲਾਗਤ ਹੈ ਮੈਂ ਉਹ ਲਵਾਂਗਾ, ਪੈਸੇ ਵੀਜ਼ੇ ਤੋਂ ਬਾਅਦ ਲਵਾਂਗਾ।
ਪਰ ਪੈਸੇ ਜਿਹੜੇ ਵੀਜ਼ਾ ਤੋਂ ਬਾਹਰ ਲੈਂਦੇ ਆ, ਜ਼ਿਆਦਾ ਬਾਅਦ ਲੈਂਦੇ ਆ, ਉਹ ਪ੍ਰਾਈਵੇਟ ਵਾਲੇ ਲੈ ਰਹੇ ਆ।
ਪ੍ਰਾਈਵੇਟ ਵਾਲੇ ਤਾਂ ਭਾਜੀ ਲੈਂਦੇ ਹੀ ਆ, ਕਿਉਂਕਿ ਫੀਸ ਹੀ ਆਫਟਰ ਵੀਜ਼ਾ ਹੈ ਉਹਨਾਂ ਦੀ ਪ੍ਰਾਈਵੇਟ ਦੇ ਵਿੱਚ।
ਆਪਾਂ ਗੱਲ ਨੂੰ ਸਮਝਾਉਣਾ ਨਾ। ਤੇ ਹੁਣ ਯੂਕੇ ਦੀ ਗੱਲ ਕਰੀਏ, ਬਹੁਤਾ ਦੀ ਤਮੰਨਾ ਯੂਕੇ ਜਾਣ ਦੀ ਵੀ ਹੈ, ਕਹਿੰਦੇ ਯੂਕੇ ਬੰਦ ਹੋ ਗਿਆ।
ਨਹੀਂ, ਯੂਕੇ ਦਾ ਸਪਾਊਸ ਜ਼ਰੂਰ ਬੰਦ ਹੋਇਆ, ਪਰ ਠੀਕ ਹੈ, ਜੋ ਸਿੰਗਲ ਐਪਲੀਕੇਸ਼ਨ ਹੈ ਨਹੀਂ ਬੰਦ ਹੋਈਆਂ। ਤੁਸੀਂ ਸਾਢੇ ਚਾਰ ਈਚ ਨਾਲ ਮੈਨੂੰ ਐਪਲੀਕੇਸ਼ਨ ਦਿਓ, ਮੈਂ ਤੁਹਾਨੂੰ ਮਈ ਇਨਟੇਕ ਦੇ ਵਿੱਚ ਯੂਕੇ ਵੀ ਆਈ ਚੋਂ ਸਾਢੇ ਚਾਰ ਈਚ ਬੈਂਡ।
ਸਾਢੇ ਚਾਰ ਨਾਲ ਵੀ? ਅੱਛਾ, ਯੂਕੇ ਵੀ ਆਈ ਚੋਂ।
ਸਾਢੇ ਚਾਰ ਈਚ ਬੈਂਡ ਸਕੋਰ ਹੋਣ, ਆਪਾਂ ਵੀਜ਼ਾ ਲੈ ਕੇ ਦਵਾਂਗੇ। ਪੀਟੀ ਤਰਤਾਲੀ ਹੁਣ ਯੂਕੇ ਵੀ ਆਈ ਚੋਂ ਮਈ ਇਨਟੇਕ ਦੇ ਵਿੱਚ ਆਫਰ ਕੈਸ਼ ਗਰੰਟਿਡ ਲੈ ਕੇ ਦਵਾਂਗੇ।
ਅਸੀਂ ਗੱਲ ਸੁਣ ਕੇ ਕਹਿੰਦੇ ਯੂਕੇ ਹੋ ਗਿਆ ਜੀ ਬੰਦ, ਯੂਕੇ 'ਚ ਗੈਪ ਜਮਾ ਹੀ ਨਹੀਂ ਚੱਲਦਾ। ਤੁਹਾਡੇ ਉੱਥੇ ਮੈਂ ਬਾਹਰ ਆ ਕੇ ਸੁਣਿਆ, ਕੋਈ ਕਲਾਇੰਟ ਆਇਆ ਹੋਇਆ ਸੀਗਾ, ਤੁਹਾਡੇ ਜਿਹੜੇ ਇੱਥੇ EMPLOYEE ਆ, ਸਮਝਾ ਰਹੇ ਸੀ ਕਿ ਅਸੀਂ ਗੈਪ ਵੀ ਲਵਾ ਦਿੰਦੇ ਹਾਂ।
ਤੁਸੀਂ ਮੈਨੂੰ ਪੰਦਰਾਂ ਸਾਲ ਦੇ ਗੈਪ ਦੇ ਨਾਲ ਫਾਈਲ ਦੇ ਦਿਓ, ਮੈਂ ਵੀਜ਼ਾ ਕਰਾ ਦਾਂਗਾ।
ਮੰਨ ਲਓ ਕਿਸੇ ਨੇ ਪਲੱਸ ਟੂ ਪੰਦਰਾਂ ਸਾਲ ਪਹਿਲਾਂ ਕੀਤੀ ਸੀ, ਉਹਦਾ ਲਵਾ ਦੋਗੇ?
ਮੈਂ ਕਰਾ ਦਾਂਗਾ।
ਤੇ ਫਿਰ ਜੇ ਰਿਫਿਊਜ਼ ਆ ਗਿਆ?
ਰਿਫਿਊਜ਼ਲ ਪੈਸੇ ਵੀਜ਼ਾ ਤੋਂ ਬਾਅਦ ਹੈ।
ਅੱਛਾ, ਪੈਸੇ ਸਾਰੇ ਤੁਸੀਂ ਲਾਉਣੇ ਆ?
ਤਾਂ ਮੈਂ ਲਾਵਾਂਗਾ।
ਯੂਕੇ ਦੇ ਵੀ ਤੁਸੀਂ ਲਾਉਣੇ ਆ?
ਮੈਂ ਲਗਾਉਂਗਾ।
ਹੂੰ ਤਾਂ ਫਿਰ ਹੁਣ ਯੂਕੇ ਵਿੱਚ ਕਿ ਵਰਕ ਪਰਮਿਟ ਮਿਲ ਜਾਂਦਾ ਜੀ?
ਵਰਕ ਪਰਮਿਟ ਦਾ ਕੰਮ ਹੀ ਨਹੀਂ ਕਰਦਾ ਜੀ।
ਤੁਸੀਂ ਨਹੀਂ ਕਰ ਰਹੇ, ਸਟੱਡੀ ਵੀਜ਼ਾ ਹੀ ਕਰਦੇ ਹੋ?
ਸਟੱਡੀ ਵੀਜ਼ਾ ਹੀ ਕਰਦਾ।
ਤੇ ਯੂਕੇ ਵਿੱਚ ਫਿਰ ਕੋਈ ਸਪੈਸੀਫਿਕ ਉੱਥੇ ਵੀ ਪਬਲਿਕ ਕਾਲਜ ਹੈ ਕਿ ਪ੍ਰਾਈਵੇਟ ਕਾਲਜ ਹੀ ਬੱਚੇ ਭੇਜਦੇ ਹੋ?
ਨਹੀਂ ਸਰ, ਉੱਥੇ ਤਾਂ ਯੂਨੀਵਰਸਿਟੀਜ਼ ਹੈ ਨਾ ਗਵਰਨਮੈਂਟ।
ਅੱਛਾ।
ਕੋਈ ਐਦਾਂ ਦੀ ਇਸ਼ੂ ਹੀ ਨਹੀਂ ਹੈ।
ਹੂੰ ਇਨੀਸ਼ੀਅਲੀ ਕੋਈ ਫਾਈਲ ਚਾਰਜੇਸ ਲੈਂਦੇ ਹੋ ਯੂਕੇ
ਆਪਾਂ ਕਰਾ ਨਹੀਂ, ਕੁਝ ਨਹੀਂ ਲੈਂਦੇ ਇਨੀਸ਼ੀਅਲੀ। ਤੁਸੀਂ ਜਿਹੜੇ ਪ੍ਰੀਵੀਅਸ ਬੱਚੇ ਗਏ ਨੇ, ਉਹਨਾਂ ਨੂੰ ਵੀ ਪੁੱਛ ਸਕਦੇ ਹੋ। ਸਾਡੀ ਕੰਪਨੀ ਦੀ ਇੱਕੋ ਹੀ ਖਾਸੀਅਤ ਹੈ, ਆਪਾਂ ਇੱਕ ਇਨਰੋਲਮੈਂਟ ਫਾਰਮ ਭਰਦੇ ਹਾਂ।
ਜੀ।
ਬੱਚੇ ਦੇ ਡਾਕੂਮੈਂਟੇਸ਼ਨਸ ਮੈਨੂੰ ਰੱਖਣੇ ਪੈਂਦੇ, ਕਿਉਂਕਿ ਮੈਨੂੰ ਵੀ ਇੱਕ ਸਿਕਿਉਰਿਟੀ ਚਾਹੀਦੀ ਹੈ।
ਜੀ।
ਠੀਕ ਹੈ, ਵੀਜ਼ਾ ਆਉਂਦਾ ਹੈ, ਆਪਾਂ ਉਹਨਾਂ ਦੇ ਜੋ ਜੋ ਸਾਡਾ ਜੋ ਲਾਗਤ ਹੈ, ਐਗਰੀਮੈਂਟ ਹੈ, ਜੋ ਅਸੀਂ ਕਰਦੇ ਹਾਂ, ਉਹ ਵੀਜ਼ੇ ਤੋਂ ਬਾਅਦ ਆਪਾਂ ਪੇਮੈਂਟ ਲੈ ਲੈਂਦੇ ਹਾਂ, that's it.
ਲਾਗਤ ਆ ਪਿਛਲੀ ਵਾਰ ਆਪਾਂ ਵੀਡੀਓ ਕੀਤੀ, ਤੁਸੀਂ ਕਿਹਾ ਸੀ ਅਸੀਂ ਆਇਲਸ ਵੀ ਫ੍ਰੀ ਕਰਾ ਦਿੰਦੇ ਜਿਹਨੇ ਸਾਡੇ ਤੋਂ ਵੀਜ਼ਾ ਫਾਈਲ ਲਗਵਾਉਣੀ ਹੈ ਵੀਜ਼ਾ ਲਈ।
ਉਹ ਤਾਂ ਕਰ ਹੀ ਰਹੇ ਹਾਂ। ਹੁਣ ਵੈਸੇ ਵੀ ਆਇਲਸ ਆਪਾਂ ਟ੍ਰਿਪਲ ਏਟ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਸਾਡੀ ਟਵੰਟੀਥ ਐਨੀਵਰਸਰੀ ਹੈ।
ਅੱਛਾ।
ਵੈਸੇ ਇੱਕੀ ਸਾਲ ਹੋ ਗਏ ਨੇ, ਪਰ ਜੋ ਐਮਡੀ ਸੀਗੇ ਸਾਡੇ, ਉਹ ਪਿਛਲੇ ਸਾਲ ਬਾਹਰ ਗਏ ਹੋਏ ਸੀ, ਇਸ ਸਾਲ ਇੱਥੇ ਨੇ ਤੇ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਉਸ ਚੀਜ਼ ਨੂੰ, ਤੇ ਉਹ ਟ੍ਰਿਪਲ ਏਟ ਦੇ ਵਿੱਚ ਕਰ ਹੀ ਰਹੇ ਹਾਂ।
ਤੁਸੀਂ ਵੀਹ ਦੀ ਗੱਲ ਕੀਤੀ, ਟੀ ਟਵੰਟੀ ਕੱਪ ਸ਼ੁਰੂ ਹੋ ਰਿਹਾ USA, ਉਹਦੇ ਲਈ ਵੀਜ਼ਾ ਅਪਲਾਈ ਕਰ ਸਕਦੇ ਤੁਹਾਡੇ ਕੋਲ?
ਬਿਲਕੁਲ ਬਿਲਕੁਲ ਕਰ ਸਕਦੇ ਹੋ। ਟੂਰਿਸਟ ਤੁਹਾਡੇ ਕੋਲ ਮੈਚ ਦੀਆਂ ਟਿਕਟਸ ਆਪਾਂ ਅਵੇਲੇਬਲ ਕਰਾਵਾਂਗੇ, ਐਮਬੈਸੀ ਦੀ ਡੇਟ ਆਪਾਂ ਅਵੇਲੇਬਲ ਕਰਾਵਾਂਗੇ, ਨਾ ਮਾਤਰ ਜੇ ਪੈਸੇ ਲਵਾਂਗੇ ਵੀਜ਼ੇ ਤੋਂ ਬਾਅਦ।
ਪਰ ਉਹ ਤਾਂ ਕਹਿੰਦੇ ਕਿ ਅਪਾਇੰਟਮੈਂਟ ਵੀ ਨਹੀਂ ਮਿਲ ਰਹੀ।
ਹੁਣ ਤਾਂ ਖੁੱਲੀਆਂ ਹੋਈਆਂ, ਲੈ ਕੇ ਦੇਵਾਂਗੇ।
ਲੈ ਕੇ ਦਓਗੇ?
ਬਿਲਕੁਲ ਲੈ ਕੇ।
ਤੇ ਫਿਰ ਇੰਟਰਵਿਊ ਦੀ ਪ੍ਰੀਪਰੇਸ਼ਨ?
ਸਟਾਫ ਕਰਵਾਏਗਾ।
ਹੂੰ ਤੇ ਉਹ ਕਿੰਨਾ ਕੁ ਔਖਾ ਹੁੰਦਾ?
USA ਦੇ ਲਈ ਵਿਸ਼ਵਾਸ ਇੰਟਰਨੈਸ਼ਨਲ ਬਹੁਤ ਹੀ ਜ਼ਿਆਦਾ ਸਾਡਾ ਅੱਛਾ ਹੋਲਡ ਹੈ।
ਜੀ।
ਤੇ ਤੁਸੀਂ ਇਹ ਟੈਨਸ਼ਨ ਭੁੱਲ ਜਾਓ, ਜੇ ਦਸ ਚੋਂ ਏਜੰਟਸ ਦੇ ਤਿੰਨ ਤੋਂ ਚਾਰ ਵੀਜ਼ਾਸ ਆਉਂਦੇ ਨੇ, ਸਾਡੇ ਅੱਠ ਤੋਂ ਨੌਂ ਆਉਂਦੇ ਨੇ। ਆ ਚਾਰ ਬੱਚੇ ਜਿਨ੍ਹਾਂ ਦੇ ਵੀਜ਼ਾਸ USA ਦੇ ਸਟੱਡੀ ਦੇ ਆਏ ਨੇ ਨਾ, ਇਹ ਛੇ ਬੱਚੇ ਐਮਬੈਸੀ ਚ ਸੀਗੇ।
ਜੀ। ਅੱਛਾ।
ਚਾਰਾਂ ਦੇ ਵੀਜ਼ੇ ਆਏ ਨੇ।
ਅੱਛਾ।
ਹਾਂਜੀ।
ਤੇ ਫਿਰ ਇਹ ਕੋਈ ਤੁਸੀਂ ਬਾਰ-ਬਾਰ ਪ੍ਰੈਕਟਿਸ ਕਰਕੇ ਪਰਫੈਕਟ ਹੋ ਰਹੇ ਹੋ?
ਬਿਲਕੁਲ ਜੀ, ਬਿਲਕੁਲ, ਬਹੁਤ ਟਾਈਮ ਤੋਂ ਆਪਾਂ ਇਹ ਕੰਮ ਕਰ ਰਹੇ ਹਾਂ USA ਦਾ, ਪਹਿਲੀ ਵਾਰ ਤਾਂ ਨਹੀਂ ਹੈ।
ਜੀ।
ਉਸ ਅਸੀਂ ਟੀਮ ਵੀ ਸਾਡੀ ਅੱਛੀ ਹੈ, ਗਾਈਡਲਾਈਨਸ। ਔਰ ਸਾਡੀ ਜਿਹੜੀ ਇੰਟਰਵਿਊ ਪ੍ਰੈਪਰੇਸ਼ਨ ਵਾਲੀ ਟੀਮ ਹੈ, ਉਹ ਦਿੱਲੀ ਤੋਂ ਵੀ ਹੈ, ਇੱਥੋਂ ਵੀ, ਅੰਬਾਲਾ ਤੋਂ ਵੀ ਹੈ, ਅਲੱਗ-ਅਲੱਗ ਬ੍ਰਾਂਚਿਸ ਤੋਂ ਬੱਚਿਆਂ ਨੂੰ ਪ੍ਰਿਪੇਅਰ ਕਰ।
ਹੂੰ ਪਰ ਆਪਣੇ ਆਲੇ ਦੁਆਲੇ ਅਸੀਂ ਘੱਟੇ ਹੀ ਸੁਣਦੇ you U S A the visa ਆਇਆ ਹੋਵੇ। ਇੱਥੇ ਦਾ ਯੂਕੇ ਦਾ ਜ਼ਿਆਦਾ ਦਿਖਾਉਂਦੇ ਆ, Canada ਦਾ ਦਿਖਾਉਂਦੇ ਆ।
ਤੁਸੀਂ ਤਾਂ ਪਿਛਲੇ ਸਾਲ ਤੋਂ ਦੇਖ ਰਹੇ ਹੋ ਮੇਰੇ ਤੋਂ।
ਹਾਂ, USA ਦੇ ਆ ਰਹੇ ਨੇ। ਮੈਂ ਪਿਛਲੀ ਵਾਰ ਵੀ ਆਇਆ ਸੀ ਜਦ ਤੁਸੀਂ ਦਿਖਾਏ ਸੀਗੇ।
ਬਿਲਕੁਲ।
ਤੇ ਹੁਣ ਟੀ ਟਵੰਟੀ ਦਾ ਪ੍ਰੋਸੀਜਰ ਕੀ ਹੈ? ਸਪੋਜ਼ ਕਿਸ ਨੇ ਲਗਵਾਉਣਾ ਹੋਵੇ, ਪ੍ਰੋਸੀਜਰ ਕੀ ਹੈ? ਕਿੰਨੇ ਟਾਈਮ ਦਾ ਪ੍ਰੋਸੀਜਰ ਹੈ ਜੀ?
ਵਿਦਇਨ ਟੂ ਮੰਥਸ ਦੇ ਵਿੱਚ ਆਪਾਂ ਤੁਹਾਨੂੰ ਐਮਬੈਸੀ ਦੀ ਡੇਟਸ ਵਗੈਰਾ ਡਾਕੂਮੈਂਟੇਸ਼ਨ ਕਰਕੇ ਦੇ ਦਾਂਗੇ। ਤੁਸੀਂ ਇੱਕ ਵਾਰ ਆਫਿਸ ਵਿਜ਼ਿਟ ਕਰ ਸਕਦੇ ਹੋ।
ਜੀ ਕਸ਼ਿਸ਼, ਤੁਸੀਂ ਕਿਹਾ ਕਿ ਜਿਹੜਾ twenty twenty world cup ਹੋ ਰਿਹਾ ਸ਼ੁਰੂ, ਉਹਦੇ ਲਈ ਤੁਸੀਂ ਅਪਾਇੰਟਮੈਂਟ ਵੀ ਦਵਾ ਦੋਗੇ, ਇੰਟਰਵਿਊ ਦੀ ਪ੍ਰੀਪਰੇਸ਼ਨ ਵੀ ਕਰਾ ਦੋਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਪਰ ਜਿਹੜੇ ਉੱਥੇ ਜਾ ਕੇ ਪੜ੍ਹਨਾ ਚਾਹੁੰਦੇ ਆ, ਜਿਹਨਾਂ ਦੀ ਤਮੰਨਾ ਹੈ ਕਿ ਅਸੀਂ USA ਜਾਣਾ, Canada ਵੀ ਨਹੀਂ ਜਾਣਾ, ਯੂਕੇ ਵੀ ਨਹੀਂ ਜਾਣਾ, ਇੱਥੋਂ ਲੰਘਦੇ ਆ, ਤੁਹਾਡੇ ਹੋਲਡਿੰਗਸ ਦੇਖਦੇ ਆ, ਇਕੱਲੇ ਇੱਥੇ ਨਹੀਂ, ਤੁਹਾਡੇ ਹੋਲਡਿੰਗਸ ਤਾਂ ਹਿਮਾਚਲ ਤੱਕ ਲੱਗੇ ਹੋਏ ਆ।
ਬਿਲਕੁਲ।
ਅਸੀਂ ਵੀ ਦੇਖਦੇ ਜਾਂਦੇ ਹਾਂ ਜਦੋਂ ਜਾਂਦੇ ਆ ਕਿਤੇ ਯਾਰ ਕਸ਼ਿਸ਼ ਉਹਨਾਂ ਦੀ ਹੋਲਡਿੰਗ ਲੱਗੀ ਆ। ਟ੍ਰਿਪਲ ਏਟ ਵਾਲਾ ਤੁਸੀਂ ਉੱਥੇ ਕੁਝ ਲਿਖਿਆ, ਉਹ ਕੀ ਸਿਸਟਮ ਹੈ ਜੀ?
ਟ੍ਰਿਪਲ ਏਟ ਵਾਲਾ ਕਨਸੈਪਟ ਤਾਂ ਬਹੁਤ ਹੀ ਅੱਛਾ ਹੈ ਸਾਡਾ।
ਹੂੰ
ਤੁਸੀਂ ਸਾਡੇ ਕੋਲ ਆਫਿਸ ਦੇ ਵਿੱਚ ਵਿਜ਼ਿਟ ਕਰੋ, ਤੁਹਾਡੀ ਪ੍ਰੋਫਾਈਲ ਐਲੀਜੀਬਲ ਹੈ।
ਅੱਛਾ
ਸਿਰਫ ਟ੍ਰਿਪਲ ਏਟ ਦੇ ਵਿੱਚ ਤੁਸੀਂ ਆਪਣੀ ਸਾਡੇ ਕੋਲ ਇਨਰੋਲਮੈਂਟ ਕਰਾਓ, ਪੈਸੇ ਵੀਜ਼ਾ ਤੋਂ ਬਾਅਦ ਦਿਓ।
ਅੱਛਾ, ਟ੍ਰਿਪਲ ਏਟ ਬੈਂਡ ਨਹੀਂ ਆ ਉਹ?
ਨਹੀਂ, ਟ੍ਰਿਪਲ ਏਟ ਪੈਸੇ ਨਹੀਂ,
ਅੱਛਾ, ਤੁਹਾਨੂੰ ਅੱਠ ਸੌ ਅਠਾਸੀ ਰੁਪਏ ਦੇਣੇ ਆ।
ਬਸ ਤੁਸੀਂ ਮੇਰੇ ਤੋਂ ਇਨਰੋਲਮੈਂਟ ਕਰਾਓ, ਮੈਂ ਤੁਹਾਡੀ ਆਫਰ ਲੈ ਕੇ ਦੇਵਾਂਗਾ, ਆਈ ਟਵੰਟੀ ਲੈ ਕੇ ਦੇਵਾਂਗਾ, ਵੀਜ਼ਾ ਲੈ ਕੇ ਦੇਵਾਂਗਾ, ਮੈਨੂੰ ਮੇਰੇ ਪੈਸੇ ਦੇ ਦਿਓ।
ਐਨਰੋਲਮੈਂਟ ਮਤਲਬ ਅਸੀਂ ਕਰਾ ਲਈ ਆ, ਬਾਕੀ ਪੈਸੇ ਬਾਅਦ ਚ ਹੀ ਦੇਣੇ ਤੁਹਾਨੂੰ।
ਹਾਂਜੀ, ਬਾਅਦ ਚੋਂ ਹੀ ਦੇਣੇ ਆ ਤੁਸੀਂ ਮੈਨੂੰ, ਮੈਨੂੰ ਡਾਕੂਮੈਂਟਸ ਕੰਪਲੀਟ ਕਰਕੇ ਦੇ ਦਿਓ ਬਸ।
ਹੂੰ ਤੇ ਉਹਦੇ ਵਿੱਚ ਆਇਲਸ ਦੀ ਕੋਈ ਰਿਕੁਆਇਰਮੈਂਟ?
ਬਿਨਾਂ ਆਇਲਸ ਤੋਂ ਵੀ ਹੈ, ਆਇਲਸ ਨਾਲ ਵੀ ਹੈ, ਦੋਨੋਂ ਤਰੀਕੇ ਨਾਲ ਬਾਹਰ ਜਾ ਰਹੇ ਨੇ ਬੱਚੇ।
ਹੂੰ ਪਲੱਸ ਟੂ ਗ੍ਰੈਜੂਏਟ,
ਬਿਲਕੁਲ ਸਾਰੇ ਤਰੀਕੇ ਨਾਲ, ਗੈਪ ਵੀ ਹੋਵੇ ਤਾਂ ਵੀ ਚੱਕਾਂਗੇ।
ਸਪਾਊਸ?
ਸਪਾਊਸ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਇਹ ਆਉਂਦੀ ਹੈ ਵੀ ਆਪਾਂ ਪਹਿਲਾਂ ਮੇਨ ਐਪਲੀਕੈਂਟ ਦਾ ਜਦੋਂ ਵੀਜ਼ਾ ਲੈਂਦੇ ਹਾਂ ਤੇ ਸਪਾਊਸ ਦੀ ਵੀ ਇੰਟਰਵਿਊ ਹੁੰਦੀ ਹੈ।
ਹੂੰ
ਕਈ ਵੇਲੇ ਸਪਾਊਸ ਦੀ ਰਿਜੈਕਸ਼ਨ ਜ਼ਿਆਦਾ ਆ ਜਾਂਦੀ ਹੈ, ਇਸ ਲਈ ਆਪਾਂ ਮੇਨ ਪ੍ਰੈਫਰੈਂਸ ਮੇਨ ਐਪਲੀਕੈਂਟ ਨੂੰ ਦਿੰਦੇ ਹਾਂ।
ਜੀ। ਜਿਵੇਂ ਤੁਸੀਂ USA ਲਈ ਟ੍ਰਿਪਲ ਏਟ ਰੱਖਿਆ ਫਾਰਮੈਟ, Canada ਯੂਕੇ ਲਈ ਕਿਹੜਾ ਫਾਰਮੈਟ ਰੱਖਿਆ ਐਨਰੋਲਮੈਂਟ ਕਰਾਉਣ ਲਈ?
ਇਹਨਾਂ ਲਈ ਕੁਛ ਨਹੀਂ ਹੈ, ਇਹਨਾਂ ਲਈ zero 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 ਹੈ।
ਇਹਨਾਂ ਲਈ zero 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 zero, ਬਸ ਪ੍ਰੇਮ ਭਾਵਨਾ ਨਾਲ ਆਓ, ਜੋ ਫਾਰਮੈਲਿਟੀਜ਼ ਨੇ ਉਹ ਪਹਿਲਾਂ ਤੁਹਾਨੂੰ ਉਹਨਾਂ ਨੂੰ ਸਾਈਨ ਕਰਨੇ ਪੈਣਗੇ ਜੀ।
ਹਾਂਜੀ, ਸਾਡੇ ਨਾਲ ਪੂਰੀਆਂ ਕਰੋ।
ਤੇ ਅੱਜ ਫਿਰ ਇੱਕ ਵਾਰੀ ਜਾਂਦੇ ਤੇ ਫਿਰ ਦੱਸ ਦਈਏ ਕਿੰਨਾ ਕਿੰਨੇ ਵੀਜ਼ਾ ਆ ਚੁੱਕੇ ਨੇ।
ਆ ਵੀਜ਼ਾ ਤੁਹਾਡੇ ਸਾਹਮਣੇ ਪਏ ਨੇ, Canada ਦਾ,
ਕਾਸ਼ ਇਸ ਪਾਸਪੋਰਟ 'ਚ ਕੋਈ ਮੇਰਾ ਪਾਸਪੋਰਟ ਵੀ ਹੁੰਦਾ USA ਦੇ ਲਈ। ਮੇਰੀ ਡ੍ਰੀਮ ਡੈਸਟੀਨੇਸ਼ਨ ਹੈ। ਔਰ ਕਸ਼ਿਸ਼ ਜੀ ਨੇ ਅੱਜ ਚਾਰ ਦਿਖਾਏ ਜਿਹੜੇ ਪਾਸਪੋਰਟ ਜਿਨ੍ਹਾਂ ਵਿੱਚ USA ਦਾ ਵੀਜ਼ਾ ਸਟੈਂਪ ਹੋਇਆ, ਔਰ ਇਹ ਕਹਿੰਦੇ ਆ ਕਿ USA ਦੇ ਲਈ ਸਾਡੀ ਟੀਮ ਬਹੁਤ ਅੱਛੇ ਤਰੀਕੇ ਤਿਆਰ ਆ, ਬਹੁਤ ਪੁਰਾਣੀ ਮਿਹਨਤ ਇਹਨਾਂ ਦੀ ਟੀਮ ਦੀ, ਪ੍ਰਿਪਰੇਸ਼ਨ ਇੰਨੀ ਚੰਗੇ ਤਰੀਕੇ ਕਰਾਉਣਗੇ ਕਿ ਤੁਸੀਂ ਆਪ ਕਹੋਗੇ ਕਿ ਯਾਰ ਵਿਸ਼ਵਾਸ ਤੇ ਵਿਸ਼ਵਾਸ ਕਰਕੇ ਮਜ਼ਾ ਆ ਗਿਆ।
Canada ਦਾ। ਜੇਕਰ ਤੁਸੀਂ U S A, U K, Canada, Australia ਜਾਣਾ ਚਾਹੁੰਦੇ ਹੋ, ਅੱਜ ਹੀ ਵਿਸ਼ਵਾਸ ਇੰਟਰਨੈਸ਼ਨਲ ਦੀ ਟੀਮ ਦੇ ਨਾਲ ਸੰਪਰਕ ਕਰੋ। ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਉਹ ਤੁਹਾਡੀ ਜੋ ਸੁਪਨਾ ਹੈ, ਵਿਸ਼ਵਾਸ ਇੰਟਰਨੈਸ਼ਨਲ ਦੀ ਕੰਪਨੀ ਤੁਹਾਡਾ ਸਾਕਾਰ ਕਰੇਗੀ। ਧੰਨਵਾਦ।
ਜੀ ਦੋਸਤੋ, ਤੁਸੀਂ ਸੁਣਿਆ ਕਿ ਕਸ਼ਿਸ਼ ਉਹਨਾਂ ਨੇ ਕਿਹਾ ਕਿ ਤੁਹਾਡੀ ਮਰਜ਼ੀ ਦੇ ਮੁਤਾਬਕ ਹੀ Canada ਦੇ ਅੰਦਰ ਜਿਸ ਪ੍ਰੋਵਿੰਸ ਤੁਸੀਂ ਜਾਣਾ ਚਾਹੋਗੇ, ਜਿਸ ਪਬਲਿਕ ਸੈਕਟਰ, ਜਿਸ ਪਬਲਿਕ ਕਾਲਜ ਤੁਸੀਂ ਐਡਮਿਸ਼ਨ ਲੈਣਾ ਚਾਹੋਗੇ, ਉਹਦੇ ਵਿੱਚ ਐਡਮਿਸ਼ਨ ਦਿਵਾਉਣਗੇ।
ਔਰ ਇਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਪਰ ਪ੍ਰਾਈਵੇਟ ਕਾਲਜ ਚੂਜ਼ ਨਹੀਂ ਕੀਤਾ ਜਾਵੇਗਾ, ਤੁਹਾਨੂੰ ਪ੍ਰਾਈਵੇਟ ਕਾਲਜ ਵਿੱਚ ਐਡਮਿਸ਼ਨ ਨਹੀਂ ਦਵਾਈ ਜਾਵੇਗੀ। ਇਹੀ ਗੱਲ ਬਾਰ-ਬਾਰ Canada ਤੋਂ ਆਖੀ ਜਾ ਰਹੀ ਹੈ। ਪੈਂਹਠ ਪੈਂਤੀ ਰੇਸ਼ੋ ਵਾਲੀ ਗੱਲ ਸਹੀ ਆ, ਲੇਕਿਨ ਜੇਕਰ ਤੁਸੀਂ ਪਬਲਿਕ ਕਾਲਜ ਐਡਮਿਸ਼ਨ ਲੈਂਦੇ ਹੋ ਤਾਂ ਤੁਸੀਂ ਪੈਂਹਠ ਵਾਲੇ ਪਾਸੇ ਆ ਜਾਂਦੇ ਹੋ। ਨਾਲ ਦੀ ਨਾਲ ਅਮਰੀਕਾ ਲਈ ਵੀ ਇਹਨਾਂ ਨੇ ਗੱਲ ਕਹੀ ਹੈ ਕਿ ਉਧਰ ਇਹਨਾਂ ਦਾ ਹੋਲਡ ਬੜਾ ਪੱਕਾ ਹੈ, ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰ ਰਹੀ ਹੈ ਇਹਨਾਂ ਦੀ ਟੀਮ, ਜਿਸ ਕਰਕੇ ਬੜੇ ਚਾਂਸਸ ਵੱਧ ਜਾਂਦੇ ਆ। ਜੇਕਰ ਤੁਸੀਂ ਇਹਨਾਂ ਦੀ ਟੀਮ ਨਾਲ ਟਾਈ ਅਪ ਕਰਦੇ ਹੋ, ਉਹਨਾਂ ਥਰੂ ਫਾਈਲ ਲਗਵਾਉਂਦੇ ਹੋ, ਸਿਰਫ ਅੱਠ ਸੌ ਅਠਾਸੀ ਰੁਪਏ ਚ ਐਨਰੋਲ ਹੁੰਦੇ ਹੋ, ਤਾਂ ਤੁਹਾਡਾ ਅਮਰੀਕਾ ਦੀ ਇਹ ਬਹੁਤ ਅੱਛੇ ਤਰੀਕੇ ਪ੍ਰਿਪਰੇਸ਼ਨ ਕਰਾਉਣਗੇ। ਤੇ ਯੂਕੇ ਲਈ ਜਿਨ੍ਹਾਂ ਦਾ ਪੰਦਰਾਂ ਸਾਲ ਦਾ ਗੈਪ ਹੈ, ਉਹ ਵੀ ਆ ਕੇ ਇਹਨਾਂ ਨੂੰ ਮਿਲ ਸਕਦੇ ਆ। ਤੇ ਜਿਵੇਂ ਅਸੀਂ ਸਟਾਰਟਿੰਗ 'ਚ ਕਿਹਾ ਸੀ, ਬਹੁਤ ਜਾਣਿਆਂ ਨੇ ਵਿਸ਼ਵਾਸ ਇਮੀਗ੍ਰੇਸ਼ਨ ਤੇ ਵਿਸ਼ਵਾਸ ਕੀਤਾ, ਸੁਪਨੇ ਪੂਰੇ ਹੋਏ ਆ। ਤੇ ਜੇਕਰ ਤੁਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਹੋ, ਨੰਬਰ ਫਲੈਸ਼ ਕਰ ਰਹੇ ਆ, ਅਪਾਇੰਟਮੈਂਟ ਲੈ ਕੇ ਵੀ ਆ ਸਕਦੇ ਹੋ। ਔਰ ਨਾਲ ਦੀ ਨਾਲ ਐਡਰੈਸ ਕਨਫਰਮ ਕਰ ਦਿੰਦੇ ਆ ਕਿ Nawanshahr ਬਾਬਾ ਸਾਹਿਬ ਅੰਬੇਦਕਰ ਜੀ ਦੇ ਚੌਂਕ ਦੇ ਬਿਲਕੁਲ ਸਾਹਮਣੇ ਹੈ ਵਿਸ਼ਵਾਸ ਇਮੀਗ੍ਰੇਸ਼ਨ। ਤੁਸੀਂ ਇੱਥੇ ਆ ਸਕਦੇ ਹੋ ਤੇ ਕਸ਼ਿਸ਼ ਜੀ ਨੂੰ ਮਿਲ ਸਕਦੇ ਹੋ। ਕਸ਼ਿਸ਼, ਸਮਾਂ ਕੱਢਿਆ, ਬਹੁਤ ਚੰਗਾ ਲੱਗਿਆ, ਬਹੁਤ ਮਿਹਰਬਾਨੀ, thank you. ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।